ਵਾਹਿਗੁਰੂ ਸੱਚੇ ਪਾਤਸ਼ਾਹ ਬੰਦ ਕਰ ਦੇ ਮੀਂਹ ਹੁਣ, ਬਹੁਤ ਬੁਰਾ ਹਾਲ ਹੋ ਗਿਆ ਲੋਕਾਂ ਦਾ। ਮੀਂਹ ਅੱਜ ਹੈਗੇ ਜੀ, ਅੱਜ ਤਰੀਕ ਹੈਗੀ 2 ਤੇ ਅੱਜ ਵੀ ਹਾਲ ਦੇਖ ਲਓ ਮੀਂਹ ਦਾ ਕੀ ਹੈ, ਬਹੁਤ ਬੁਰਾ ਹਾਲ ਹੈ। ਸਵੇਰ ਦਾ ਮੀਂਹ ਪੈ ਰਿਹਾ ਤੇ ਪਾਣੀ ਪਾਣੀ ਹੋਇਆ ਪਿਆ ਹੁਣ ਤਾਂ। ਸੱਚੀ ਡਰ ਲੱਗਦਾ ਜਦੋਂ ਵੀਡੀਓ ਵੇਖਦੇ ਆ ਨਾ, ਇੰਨੀਆਂ ਵੀਡੀਓ ਆ ਰਹੀਆਂ ਨੇ, ਬਹੁਤ ਡਰ ਲੱਗਦਾ। ਚਲੋ ਜੀ, ਮੈਂ ਵੀ ਬੁਟੀਕ 'ਚ ਚੱਲੀ ਆ, ਮੈਨੂੰ ਐਂ ਜਾਣਾ ਪੈਣਾ, ਮੈਂ ਉੱਤੇ ਕੁਝ ਲਿਆ ਵੀ ਨਹੀਂ ਹੈਗਾ। ਓ ਹੋ ਹੋ ਹੋ, ਮੀਂਹ, ਬੱਲੇ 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 ਬੱਲੇ, ਬੱਦਲ ਵੀ ਪੂਰਾ ਗਰਜ ਰਿਹਾ।
ਲੋ ਮੰਮਾ।
Thank you. ਆਏ ਵੱਟਾਂ ਵਾਲੀ ਲੈ ਕੇ ਜਾਵਾਂ?
ਵੱਟਾਂ ਵਾਲੀ ਲੈ ਜਾਓ।
ਹਾਏ, ਵੱਟ ਹੀ ਨੇ ਪਏ ਨੇ, ਕਹਿਣਗੇ ਬੁਟੀਕ ਵਾਲਿਆਂ ਦੇ ਦੋ। ਸਾਫ ਕਿਹੜੀ ਲਵਾਂ? ਉਹ ਬਿਨਾ ਵੱਟਾਂ ਤੋਂ ਹੈ ਨਹੀਂ ਕੋਈ?
ਪਤਾ ਨਹੀਂ, ਮੈਨੂੰ ਤਾਂ ਦੀਦੀ ਨੇ ਕੱਢ ਕੇ ਦਿੱਤੀ ਹੈ।
ਆਹ ਲੈ ਲੈਣੀ ਆ। ਆਹ ਲੈ ਲਈ, ਠੀਕ ਹੈ।
ਹਾਂ।
ਹਨਾ? ਆ ਲੈ ਆਪਣੀ ਚੁੰਨੀ।
ਜਿਹੜੀ ਚਨੂਨ ਦੀ ਲੈਂਦੀ ਆ?
ਨਹੀਂ।
ਉਹ ਚਨੂਨ ਦੀ ਲੈ ਆਉਂਦੀ ਕੱਢ ਕੇ।
ਬਰਬਰੀ ਦੀ।
ਮੈਂ ਉਹ ਡਾਈ ਕਰਵਾ ਲੈਂਦੀ।
ਲੈਂਦੀ।
ਤੂੰ ਮੈਂ ਹੋਰ ਲੈ ਲੈਂਦੀ।
ਆ ਮੈਂ ਉਹ ਲੈ ਲਈ ਜਿਹੜੇ ਕੱਲ ਸੈਂਪਲ ਸੀ ਨਾ, ਸੈਂਪਲ ਲੈ ਲਿਆ ਮੈਂ।
ਚਲੋ।
ਚਲੋ।
ਹੋਰ ਪੁੱਤ, ਮੰਮਾ ਹੁਣ ਠੀਕ ਨੇ ਸਾਰੇ ਵਧੀਆ?
ਤੈਨੂੰ ਪਤਾ ਹੋਵੇ, ਬੁਟੀਕ ਅੱਗੇ ਪਈ ਸੀ ਸਵੇਰੇ, ਬੁਟੀਕ ਅੱਗੇ ਪਈ ਸੀ। ਸੂਟ ਮੈਂ ਆਹੀ ਪਾ ਲਿਆ ਕਿ ਬਾਰਿਸ਼ ਆ, ਮੌਸਮ ਆ, ਜਾਣਾ ਸੀ ਬਾਜ਼ਾਰ ਤੇ ਮੈਂ ਜ਼ਿਆਦਾ ਕੱਪੜੇ ਪਾਏ ਨਹੀਂ ਹੈਗੇ। ਮੈਂ ਕਿਹਾ ਛੱਡ ਪਰੇ, ਮੀਂਹ 'ਚ ਗੰਦੇ ਹੋਣੇ ਨੇ। ਤੇ ਤੈਨੂੰ ਮੈਂ ਪੁੱਤ ਚੱਲੀ ਆ ਤੇ ਹੁਣ ਤੇਰੀ ਡਿਊਟੀ ਆ, ਠੀਕ ਹੈ? ਕੋਈ ਜਿਹੜਾ ਉਹ ਹੋਊਗਾ ਨਾ ਆਰਡਰ, ਨਾਲ ਦੀ ਨਾਲ ਪੈਕ ਕਰੀ ਜਾਇਓ, ਠੀਕ ਹੈ?
ਚੰਗਾ।
ਹੈਂ?
ਤੇ ਚੱਪਲ ਦੇ ਦੋ ਕੋਈ ਮੈਨੂੰ ਵੀ।
ਪਾਈ ਤਾਂ ਹੋਈ ਹੈ।
ਉਹ ਦੂਜੀ ਵੀ ਆਂਦੀ ਪਿੰਕ ਦੀ ਜਿਹੜੀ ਇਹ ਨਹੀਂ, ਇੱਕ ਹੋਰ ਪਿੰਕ ਦੀ, ਇੱਕ ਮੋਟੀ ਦਾ ਬਹੁਤ ਵਾਲੀ ਰਬੜ ਜੀ, ਉਹ ਕਿੱਥੇ ਵੇ?
ਆਹ ਲੈ ਲਓ, ਆਹ ਲੈ ਲਓ। ਉਹ ਸੀਗੀ ਮਾਸੀ ਕੋਲ।
ਉਹ ਨਹੀਂ ਹੈਗੀ।
ਸਾਡੇ ਘਰੇ ਚੱਪਲਾਂ ਹੀ ਨਹੀਂ ਲੱਭਦੀਆਂ ਟਾਈਮ ਤੇ।
ਜਾਣਾ ਹੁੰਦਾ ਚੱਪਲ ਗੁੰਮ ਹੋ ਜਾਂਦੀ ਹੈ।
ਉਹ ਫੋਟੋ ਕਾਪੀ ਲੈਣੀ ਚਾਹੀਦੀ ਹੈ। ਠੀਕ ਹੈ ਸਰ, ਮੈਂ ਹੁਣੇ ਆ ਰਿਹਾ ਫਿਰ।
ਲਿਆਓ ਰੱਖਾਂ।
ਲੈ ਮੈਂ ਗੱਡੀ ਚ ਰੱਖ ਦਿੰਦੇ ਨੇ।
ਫਿਰ ਤੋਂ ਆ ਗਿਆ ਮੀਂਹ ਯਾਰ, ਮੀਂਹ ਨਹੀਂ ਰੁਕਣ ਤੇ ਆ ਰਿਹਾ। ਗੱਡੀ ਖੁੱਲੀ ਹੈ, ਚਾਚੂ ਨੂੰ ਪੁੱਛਿਓ। ਤੂੰ ਭਾਈ ਆਪਣੇ ਨੂੰ ਅੰਦਰ ਕਰ ਲੈ ਆਪਣੀ, ਤੇਰੇ ਤੋਂ ਵੱਡੀ ਤੇਰੀ ਬਣਾਣਾ ਹੈ।
ਉਹ ਡੀਲਰ।
ਚੱਲ ਗੱਡੀ ਖੋਲ ਜਾ ਕੇ।
ਆਹ ਡੀਲਰ ਵਾਲਾ ਜੀ ਕਿੱਥੇ ਤੂੰ ਫਿਰ?
ਪਿੱਛੇ ਵਾਲੀ ਸੀਟ ਖੋਲ ਦੇ।
ਕੀ?
ਆਹ ਖੋਲ ਦੇ।
ਕੀ?
ਖੋਲ ਦੇ ਯਾਰ।
ਮੇਰੇ ਪੜ ਖੋਲ ਦੇ।
ਬਸ ਠੀਕ। ਜਾ ਪਾਪਾ ਤੋਂ ਚਾਬੀ ਲੈ ਕੇ ਆ।
ਲੈ ਜਾਂਦਾ ਉਹ
ਫਤਿਹ ਡਿੱਗ ਗਿਆ।
ਇਹ ਕਿਵੇਂ ਡਿੱਗਿਆ?
ਇਹਦੇ ਉੱਤੇ ਐਕਸ਼ਨ ਮਾਰਕ ਦਿਖਾਇਆ ਸੀ, ਇੱਥੇ ਗਿਆ ਯਾਰ, ਵੀਡੀਓ ਆਫ ਸੀਗੀ।
ਐਕਸ਼ਨ ਕੱਢ ਦੇ। ਐਕਸ਼ਨ ਤਾਂ ਹੁਣ ਇਹਦੀ ਮੰਮਾ ਮਾਰੂਗੀ, ਤੂੰ ਦੇਖੀ ਐਕਸ਼ਨ ਤਾਂ ਹੁਣ ਇਹਦੀ ਮੰਮਾ ਨੇ ਮਾਰਨੇ, ਦੇਖੀ ਕਿੱਡੇ ਕਿੱਡੇ, ਵੇਖੀ ਕਿਵੇਂ ਐਕਸ਼ਨ ਵੱਜਦੇ, ਵੀਡੀਓ 'ਚ ਕੈਪਚਰ ਹੋ ਗਿਆ।
ਹਾਂ
ਬਨੈਣ ਕਿੱਧਰ ਤੇ ਖੋਲਤੀ ਗੱਡੀ, ਪਿੱਛੇ ਰੱਖ ਦੇ ਡਿੱਗੀ 'ਚ।
ਯਾਰ, ਗੱਡੀ ਤਾਂ ਖੋਲ ਦੋ। ਖੋਲਤੀ। ਡਿੱਗੀ ਚ।
ਨਹੀਂ, ਅੱਗੇ ਰੱਖ ਦੇ, ਮੈਂ ਫੜ ਲਾਂਗੀ।
ਡਬਲ ਮਾਈਂਡਡ। ਓਹੋ ਹੋ, ਇੰਨੀ ਸਾਫ਼ ਗੱਡੀ, ਟਿਮ ਕਾਟਨ ਦੇ ਕੱਪ ਕਿਤੇ। ਟਿਮ ਕਾਟਨ ਲਿਖਣ ਲੱਗਾ ਸੀ ਮੂੰਹ ਚ।
ਮੈਨੂੰ ਕਹਿੰਦਾ ਫੁਕਰੀ ਮਾਰ ਕੇ
ਮੈਂ ਤਾਂ ਆਪ ਉਰੇ ਡਿੱਗ ਗਿਆ।
ਸਵਾਦ ਆ ਗਿਆ, ਫਤਿਹ ਡਿੱਗੇ।
ਮੈਂ ਫੁਕਰੀ ਕਾਹਦੀ ਮਾਰਨੀ ਮੈਂ?
ਹੁਣ ਤੂੰ ਡਿੱਗਿਆ, ਹੁਣ ਮੈਨੂੰ ਕਹਿ।
ਤੇ ਇਹਦਾ
ਚੱਪਲ ਵੀ ਹੁੰਦੇ।
ਤੂੰ ਮੇਰੇ ਅੰਦਰ
ਐਕਸ਼ਨ ਵੱਜ ਗਿਆ, ਫਤਿਹ ਦਾ ਐਕਸ਼ਨ ਵੱਜ ਗਿਆ।
ਇਹਦੀ ਮੰਮਾ ਨੇ ਮਾਰਨਾ ਤਾਂ ਦੇਖੀ। ਲੈ ਹਾਲ ਫਤਿਹ ਦਾ ਐਕਸ਼ਨ ਤਾਂ ਚੰਗਾ ਹੀ ਵੱਜਿਆ।
ਮੇਰੇ ਬੱਚੇ ਆਈ ਜਾਂਦੇ।
ਤੂੰ ਨੰਗੇ ਪੈਰੀ, ਤੇਰੀਆਂ ਚੱਪਲਾਂ।
ਮੈਂ ਕਿ ਤੂੰ
ਚੱਪਲ ਇਹਨੇ ਪਾ ਰੱਖੇ ਨੇ।
ਉਹ ਦੇਖ ਉਧਰ ਐਕਸ਼ਨ ਦੇ ਵੱਜਿਆ ਉਹਦਾ। ਫਤਿਹ ਨਾ ਰੇਤ ਖਲਾਰ, ਮਿਸਤਰੀ ਤਾਂ ਸਾਡੇ ਅੱਗੇ ਹੀ ਇਹੋ ਜਿਹੇ ਨੇ, ਆਉਂਦੇ ਨਹੀਂ ਪਏ।
ਨਹੀਂ ਕਰਦੇ ਨੇ।
ਮੰਮਾ ਮੂੰਹ ਦੇ ਮੂੰਹ ਡਿੱਗਿਆ ਸੌ ਲੱਗੇ, ਵੀਡੀਓ 'ਚ ਰਿਕਾਰਡ ਨਹੀਂ ਹੋਇਆ, ਬਟ ਜਦੋਂ ਡਿੱਗਿਆ ਸੀ ਮੈਂ ਉਹ ਰਿਕਾਰਡ ਕਰ ਲਿਆ।
ਦਿਖਾਈ ਦਿਖਾਈ ਦਿਖਾਈ, ਮੈंने ਵੀਡੀਓ ਬੰਦ ਕਰ।
ਜੁੱਤੀ ਤਾਂ ਦੇ।
ਸੋਹਣੀ ਹੈ ਕਿੰਨੀ
ਕਾਲੀ ਕੁੱਤੀ ਲਾਲ ਪਹੁੰਚੇ।
ਹੈ। ਕਾਲੀ ਜੁੱਤੀ ਲਾਲ ਪਹੁੰਚੇ।
ਨਹੀਂ, ਕਾਲੀ ਕੁੱਤੀ ਕਹਿੰਦੇ ਨੇ, ਲਾਲ ਪਹੁੰਚੇ ਨਹੀਂ ਕਹਿੰਦਾ।
ਹੁਰ ਮੰਮੀ ਆ ਗਈ ਤੇਰੀ।
ਹੁਰਰ, ਹਾਂ, ਹੁਣ ਤੇਰਾ ਹੁਰਰ ਵੇਖੀ ਕਿਵੇਂ ਹੁੰਦਾ।
ਹੁਣ ਤੇਰੇ ਐਕਸ਼ਨ ਵੱਜਣਗੇ।
ਉਹ ਪੁੱਛ ਰਹੀ ਹੈ ਕੀ ਹੋਇਆ ਤੈਨੂੰ, ਕੀ ਹੋਇਆ ਸੀ?
ਮਾਰੇ ਫਤਿਹ ਡਿੱਗ ਗਿਆ ਉੱਥੋਂ, ਇਹ ਚ ਰਿਕਾਰਡ ਹੋਇਆ।
ਵੈਰੀ ਗੁੱਡ। ਮੈਨੂੰ ਉੱਥੇ ਬਾਤ ਸੁਣ ਗਈ ਸੀਗੀ। ਕੀ ਹੋ ਗਿਆ ਸੀ?
ਮੈਂ ਸਟੰਟ ਮਾਰ ਰਿਹਾ ਸੀ ਮੈਂ
ਸਟੰਟ ਮਾਰਨਾ ਜ਼ਰੂਰੀ ਸੀ?
ਪੂਰਾ ਡਰ ਕਾ ਮਾਹੌਲ ਹੈ।
ਆ ਜਿਹੜਾ ਬੋਰਡ ਹੈ ਨਾ, ਚੱਕ ਕੇ ਬੂਹੇ ਦੇ ਅੱਗੇ ਰੱਖ ਲਓ, ਤੇ ਕੁੱਤੇ ਵੜ ਵੜ ਕੇ ਜਾਂਦੇ ਨੇ ਅੰਦਰ। ਸਾਰਾ ਗੰਦ ਪਾਇਆ ਪਿਆ ਕੁੱਤਿਆਂ ਨੇ। ਬੂਹੇ ਦੇ ਅੱਗੇ ਨਾ ਰੱਖ ਕੇ ਬੰਦ ਕਰ ਦੇ ਦਰਵਾਜ਼ਾ।
ਛੱਤ ਚੋਣ ਲੱਗ ਗਈ ਆਪਣੀ।
ਛੱਤ ਨਹੀਂ ਚੋਣ ਲੱਗ ਪਈ, ਉਹ ਤੋੜਿਆ ਤੇ 45 ਹਜੇ ਰੱਖੇ ਨਹੀਂ ਨਾ ਉੱਤੇ, ਤਾਂ ਕਰਕੇ ਇੱਧਰ ਪਾਣੀ ਨਿਕਲ ਗਿਆ।
ਅੱਛਾ,
ਹਾਏ, ਉਹਦੇ ਪਿੱਛੇ ਵੜ ਗਈ।
ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ ਏ ਨੀ ਜੱਟ ਪੁੱਠ।
ਸ਼ੌਂਕੀ ਏ ਜੱਟ, ਪੁੱਠਿਆਂ ਕੰਮਾਂ ਦਾ ਸ਼ੌਂਕੀ ਏ।
ਅਰੇ
ਫਤਿਹ, ਆ ਜਾ ਇੱਧਰ, ਤੈਨੂੰ ਮਾਂ ਤੇਰੀ ਕੋ ਜੁੱਤੀਆਂ ਪੈਣੀਆਂ ਬੜੀਆਂ। ਕੀ ਤੁਸੀਂ ਆ ਸਾਰਾ ਨਾ ਐਂ ਮੁਕਾ ਦੋ ਕੁੜੀ ਦਾ, ਉਹਨੇ ਲਿਆਂਦੀ ਜਵੈਲਰੀ ਪੈਕ ਕਰਨੀ।
ਨਹੀਂ, ਇਹ ਪੁਰਾਣਾ ਏ। ਇਹ ਤੁਹਾਡਾ ਤੇ ਚੱਪਲ ਲੈ ਗਿਆ ਕੋਈ।
ਆ ਦੇਖ, ਮੈਂ ਰਾਤੀ ਮੈਂ ਤੇਰੇ ਸੂਟ ਨਾਲ ਤੇਰੀ ਮੈਚਿੰਗ, ਮੇਰੇ ਸੂਟ ਨਾਲ ਮੇਰੀ ਮੈਚਿੰਗ।
ਹਾਂ, ਇਹ ਤਾਂ ਬੜੀ ਮੈਚਿੰਗ ਹੋਣ ਟੀਟੂ ਵੇਂਦੀ ਮੇਰੇ ਨਨਾਨਾ ਪਾਗਲਾ।
ਇੱਕ ਨੀ ਅੱਧੀ ਨੀ ਦੋ ਨੀ ਤਿੰਨ। ਜੱਸੀ
ਉਹਨੂੰ ਤੈਨੂੰ ਵੀ ਚੱਪਲ ਆ ਗਿਆ ਕਿੰਨੇ ਸਾਹਮਣੇ ਨਹੀਂ ਆਈ।
ਨਹੀਂ ਤੇ ਬੁਟੀਕ ਅਮਨ ਵਾਲੀ ਚੱਪਲ ਸੋਹਣੀ ਲੱਗਦੀ ਪਾਈ ਹੋਈ ਹੈ ਨਾ।
ਅਮਨ
ਇੱਕ ਰਹਿ ਗਈ ਕਾਲੀ, ਉਹ ਮੈਂ ਪਾ ਲੈਣੀ ਪਕਾ ਕੇ।
ਇਹ ਬੁਟੀਕ।
ਲੈ ਜੱਸੀ, ਸਾਡਾ ਫਿਰ ਵਲੌਗ ਬਣਾਈ ਕਦੀ ਕਿਹੜੇ ਮੈਂ
ਪਰਨੀਤ ਲੌਕ ਕਰਦੇ ਪੁੱਤ, ਤੂੰ ਵੀ ਅੰਦਰ ਬੈਠ ਕੇ
ਸਟਾਰਟ ਕਰਦੇ ਜੀ।
ਹਾਂ ਹਾਂ, ਆ ਨਹੀਂ ਨਹੀਂ ਆ ਜਾ, ਨਹੀਂ ਬਾਂਦਰੀ ਜੀ, ਇਹ ਇਹਨੂੰ ਅੱਗ ਲੱਗੀ ਏ, ਆ ਜਾ।
ਉਹ ਇੱਥੇ ਹਾਏ, ਆ ਗੱਡੀ ਦੇ
ਚਲੋ
ਅੱਗ ਲੱਗੀ।
ਵਿੱਚ ਨਹੀਂ ਸਮਾਨ ਰੱਖਿਆ ਜੇ। ਕੀ ਰੱਖਿਆ? ਦੇਖ ਤਾਂ ਸਹੀ, ਟਿਮ ਹੋਟਲ ਤੋਂ ਕਿਤੇ ਬੁਰਾ।
ਬਹੁਤ ਸਾਫ਼ ਹੈ ਗੱਡੀ।
ਤਾਂ ਹੀ ਰੱਖਿਆ ਹੋਣਾ ਆਪਾਂ ਨੂੰ।
ਮੈਂ ਵੀ।
ਹਾਏ ਮੇਰੀ ਲੱਤ। ਵਧੀਆ ਆਇਆ।
ਨਾ ਪੁੱਤ, ਮੰਮਾ ਦੇ ਪੈਰ ਵਿੱਚ ਦੇ ਦੇਣ ਲੱਗਾ।
ਆਇਆ ਆਪਾਂ ਵੀ ਅੱਗੇ।
ਚੱਲ ਮੈਂ ਉੱਧਰ ਦੀ ਜਾਨੀ ਆ, ਉੱਧਰ ਦੀ ਜਾਨੀ ਆ। ਹਾਏ ਹਾਏ, ਇਹਨੇ ਕੰਬਲ ਦਾ ਬੁੱਕਲ ਮਾਰੀ।
ਅਮਰ, ਮੈਂ ਵੀ ਆ ਰਹਾ ਹੂੰ ਫਿਰ ਉੱਧਰ। ਮੈਂ ਵੀ ਉੱਧਰ ਹੀ ਉੱਧਰ ਸਾਰੇ ਨਾਲ ਬਾਬਿਆਂ ਦੇ ਬੈਠੇ
ਮਰ ਜੋਗੇ ਦੋਨੋਂ ਵੇਖੀ ਦਿਖਾਈ।
ਕੀ
ਬੇਬੀ ਲੈ ਕੇ
ਜਾ ਵੇਖ ਲੈ ਤੇਰਾ ਜਾਰੇ ਨਜ਼ਾਰੇ ਵੇਖ ਲੈ।
ਮੈਂ ਕਿਸੇ ਕੋਲ ਮੈਂ ਫਾਟ ਦੀ ਆਵਾਜ਼ ਕੱਢੀ, ਭੱਜ
ਆ
ਆ ਕਿੱਥੇ ਲੈ ਕੇ ਬਿਠਾ ਲਾ ਤੂੰ,
ਪਿਆ।
ਕਿੱਧਰ? ਨਾ, ਇਹਨੇ ਬਾਹਰ ਜਾਣਾ।
ਆਪਾਂ ਕਿੱਥੇ ਲੈ ਕੇ।
ਇਹਨੂੰ ਕਿੱਥੇ ਬਿਠਾ ਲੈਣਾ? ਬਾਹਰ ਜਾਣਾ ਇਹਨੇ, ਬਾਹਰ ਨਿਕਲ ਫਤਿਹ।
ਮੈਂ ਨਹੀਂ
ਓ ਯਾਰ, ਇੰਨਾ ਦਿਮਾਗ ਨਹੀਂ ਸਕਦਾ ਹੈਗਾ।
ਆ ਜਾ ਲਾ ਲਾ ਲਾ।
ਹੋਰ ਫਿਰ ਇੰਨੀ ਸਿਰ ਗਰਮੀ ਦੀ। ਪਰਨੀਤ ਨੂੰ ਕਹੋ ਏਸੀ ਬੰਦ ਕਰ ਦੇ।
ਬਾਏ
ਪਰਨੀਤ, ਏਸੀ ਬੰਦ ਕਰਤਾ। ਏਸੀ ਬੰਦ ਹੈ, ਏਸੀ ਬੰਦ ਹੈ।
ਬਾਏ।
ਮੱਝ ਹੋ ਗਿਆ ਸੀ।
ਤੇ ਲਓ ਜੀ, ਇੱਧਰ ਸਾਡੇ ਬਾਕਸ ਆ ਚੁੱਕੇ ਨੇ ਜਿਹੜੇ ਜੁਐਲਰੀ ਵਾਲੇ ਆ। ਦਿਖਾਇਓ ਫਤਿਹ, ਉਹ ਦਿਖਾਇਓ। ਇਹ ਆਪਾਂ ਨੇ ਮੰਗਵਾ ਲਏ ਨੇ। ਹੁਣ ਆਪਾਂ ਇਹ 'ਚ ਜੁਐਲਰੀ ਪੈਕ ਕਰਿਆ ਕਰਾਂਗੇ,
ਇਹ ਪੈਕ ਕੀਤਾ ਨਾ,
ਜਦੋਂ ਦਮਨ ਸਾਡੇ ਨਾਲ ਲੈਪਟਾਪ ਓਪਨ ਕੀਤਾ ਹੈ, ਸਾਰਾ ਇੱਥੇ ਐਕਸਲ ਦੇ ਵਿੱਚ ਜਿੰਨਾ ਵੀ
ਕਿਉਂਕਿ ਪਹਿਲਾਂ ਦਿਖਾ। ਹਾਂ
ਇਹ ਪੈਕ ਕਰ ਰੱਖਿਆ
ਡਾਟਾ ਹੈਗਾ ਉਹ ਮੇਨਟੇਨ ਕਰਦੀ ਆ ਉਹ।
ਹਾਂ, ਉਹ
ਔਰ ਪੈਕ ਕਰ ਰੱਖਿਆ।
ਵਾਓ, ਸ਼ੀ is ਇਹ ਦੇਖੋ,
ਮੇਨਟੇਨ ਕਰ, ਇਹ pack ਕਰ ਰੱਖਿਆ, ਇਹਨਾਂ ਖੋਲੋ। ਤੇ ਇਹਦੇ ਤੇ ਜਿਹੜੇ ਆਪਾਂ ਟੈਗ ਲਾ ਰਹੇ ਦਮਨ, ਇਹ ਵੀ ਤੇਰੇ ਹੀ ਲਾਵਾਂਗੇ। ਪੰਜਾਬੀ ਪੈਰਾ ਵਾਲੇ ਲਾ ਰੱਖੇ ਨੇ।
ਇਹ ਤਾਂ ਫਿਰ ਉਹ ਅਮਨ ਦੇ ਫੋਨ ਚ
ਹਾਂ,
ਦੀਦੀ, you should say congratulations.
ਲਾ ਆਹ ਦੇਖੋ ਜੀ, ਕੋਰੀਅਰ ਪੈਕ ਹੋ ਚੁੱਕੇ ਨੇ ਤੇ ਆਪਣੇ ਬੁਟੀਕ ਵਾਲੇ ਕਾਰਡ ਭੇਜ ਰਹੇ ਆ, ਫਿਰ ਦਮਨ ਦੇ ਬਣਾਵਾਂਗੇ।
She is saying that ਤੁਹਾਨੂੰ ਵੀ ਦੀਦੀ।
ਦਮਨ ਪੁੱਤ ਇਸ ਟਾਈਮ ਲੱਗਾ ਹੋਇਆ ਪੈਕ ਕਰਨ। ਤੇ ਅੱਜ ਦਮਨ ਦਾ ਸਾਰੇ ਜੋ ਵੀ ਬਾਕਸ ਨੇ ਆ ਗਏ ਨੇ, ਛੋਟੇ ਵੀ ਆਏ ਨੇ ਤੇ ਵੱਡੇ ਵੀ ਆਏ ਨੇ। ਦਮਨ, ਦੋ ਹੀ ਸਾਈਜ਼ ਆਏ ਨੇ?
ਆ ਦੇਖੋ।
ਦਮਨ, ਦੋ ਸਾਈਜ਼ ਮੰਗਵਾਏ ਨੇ?
ਦੋ ਸਾਈਜ਼ ਆਏ।
ਹਾਂ ਦੀਦੀ, ਬਹੁਤ ਨੇ ਇਹਦੇ ਚ ਜਿੱਦਾਂ ਨੈਕਲੈਸ ਵਗੈਰਾ ਜਾ ਸਕਦੇ ਨੇ, ਇਹਦੇ ਚ ਰਿੰਗਸ ਵਗੈਰਾ, that's ਆਲ, ਬੈਂਗਲਸ ਵੀ ਜਾ ਸਕਦੀਆਂ ਨੇ।
ਇਹ ਵੱਡਾ ਤਾਂ ਕੁਝ ਵੀ ਨਹੀਂ। ਨੈਕਲਸ ਵੀ ਆ ਜਾਊ। ਹਾਂ, ਬੈਂਗਲਸ, ਨੈਕਲਸ, ਗਗਨ, ਨੈਕਲਸ
ਇੱਥੇ ਲਗਾਵਾਂ ਕਿ ਇੱਥੇ ਲਗਾਵਾਂ?
ਉੱਪਰ ਉੱਪਰ ਨਹੀਂ, ਉੱਥੇ ਲਾਣੀ।
ਇਹ
ਹਾਂ
ਨਹੀਂ, ਨੈਕਲਸ ਜਾਊ ਘਰ ਚ।
ਹਾਂ, ਆਰਾਮ ਨਾਲ। ਕਿਵੇਂ ਸਿੱਤੂ?
ਫਤਿਹ ਵੀ ਨਾਲ ਦੀਦੀ ਦੀ ਹੈਲਪ ਕਰ ਰਿਹਾ।
ਹਾਂ, ਆ ਹੈਗੀ ਸਿੱਤੂ,
ਆਹ ਦੇਖ।
ਆਹ ਵਾਲਾ।
ਸਤਿ ਸ੍ਰੀ ਅਕਾਲ ਜੀ ਸਰ, welcome to my vlog ਜੀ। ਅੱਜ ਦਾ ਵਲੌਗ ਮੈਂ ਕਰ ਰਿਹਾ ਆਪ ਸ਼ੁਰੂ।
ਲਓ ਜੀ, ਸਤਿ ਸ਼੍ਰੀ ਅਕਾਲ। ਮੈਂ ਵਲੌਗ ਦੇ ਵਿੱਚ ਹੁਣ ਆਇਆ ਤੇ ਅੱਜ ਮਸਾਂ ਧੁੱਪ ਦੇਖਣ ਨੂੰ ਮਿਲੀ ਆ। ਦੇਖੋ ਕਿੰਨਾ ਵਧੀਆ ਲੱਗ ਰਿਹਾ। ਤੇ ਧੁੱਪ ਨਿਕਲੀ ਤੋਂ ਸਾਡੇ ਜਿਹੜੇ ਪੇਂਟਰ ਸਾਹਿਬ ਨੇ ਉਹ ਆਏ ਹੋਏ ਨੇ। ਤੇ ਪੇਂਟਰ ਨੂੰ ਕਿਉਂਕਿ ਅਸੀਂ ਪਲਸਤਰ ਤਾਂ ਕਰਾਉਣਾ ਨਹੀਂ, ਕਿਉਂਕਿ ਅਸੀਂ ਪਲਸਤਰ ਦਾ ਜਿਹੜਾ ਹੈਗਾ ਉਹ ਕਰਾਉਣਾ ਨਹੀਂ ਹੈਗਾ, ਇੱਥੇ ਅਸੀਂ ਸਿੱਧਾ ਪੁੱਟੀ ਦੀ ਪ੍ਰੋਵੀਜ਼ਨ ਦੇਖ ਰਹੇ ਹਾਂ। ਹੋਰ ਜੀ ਪੇਂਟਰ ਸਾਹਿਬ, ਕੀ ਹਾਲ ਚਾਲ ਨੇ? ਆ ਕਰ ਲਿਆ, ਦੇਖੋ।
ਠੀਕ ਹੈ।
ਠੀਕ ਹੈ, ਆਹ ਚੈੱਕ ਕਰ ਲਓ। ਆਹ ਸਿੱਧਾ ਆਪਾਂ ਪੁੱਟੀ ਇੰਪਲੀਮੈਂਟ ਕਰ ਰਹੇ ਹਾਂ। ਇਹ ਕੀ ਕੀਤਾ ਹੈ? ਪੀਓਪੀ?
ਹਾਂ, ਇਹ ਮਿਕਸ ਹੈ।
ਅੱਛਾ, ਮਿਕਸ ਹੈ। ਤੇ ਸੁੱਕੂਗਾ ਫਿਰ ਆਪਾਂ ਸਮਝ ਆਊਗੀ ਨਾ ਕਿੰਨਾ ਕੀ ਬੰਦਾ।
ਹਾਂ ਜੀ, ਹਾਂ, ਠੀਕ ਹੈ।
ਵੈਸੇ ਮੈਨੂੰ ਲੱਗਦਾ ਨਹੀਂ ਇਹ ਸੈੱਟ ਆਊਗਾ ਕੀ ਆ ਜਾਊਗਾ।
ਹਾਂ ਜੀ।
ਹੈਂ,
ਹਾਂ ਜੀ।
ਆਹ ਦੇਖ, ਇੱਥੇ ਜਿਹੜਾ ਫਰਕ ਹੈ ਨਾ, ਆਹ ਵਾਲਾ ਫਰਕ ਹੈ, ਇਹ ਨਹੀਂ ਹੋਣਾ ਚਾਹੀਦਾ। ਜੇ ਨਾ ਹੋਇਆ ਫਿਰ ਤਾਂ ਕੰਮ ਸੈੱਟ ਆ ਜਾਊ। ਆਹ ਜਿਵੇਂ ਆਹ ਚੀਜ਼ ਹੈ ਨਾ, ਆਹ ਚੀਜ਼,
ਹਾਂ ਜੀ, ਹਾਂ, ਫਿਰ ਇੱਕ ਵਾਰ ਚ ਨਹੀਂ ਹੋਣਾ ਨਾ ਜੀ।
ਆਹ ਮੇਰੀ ਉਂਗਲ ਨੂੰ ਲੱਗ ਗਿਆ।
ਤੇ ਇਹਨੂੰ ਸਿੱਧਾ ਆਪਾਂ ਪਲਸਤਰ ਨਹੀਂ ਕਰਾਵਾਂਗੇ, ਸਿੱਧਾ ਇਹਨੂੰ ਆਪਾਂ ਜਿਹੜਾ ਕਰਾਂਗੇ ਇਹ ਪੁੱਟੀ ਤੇ ਪਲਸਤਰ ਜਿਹੜਾ ਹੁੰਦਾ, ਕੀ ਕਹਿੰਦੇ ਇਹਨੂੰ, ਪੁੱਟੀ, ਪੀਓਪੀ ਪੁੱਟੀ ਕਰਾਵਾਂਗੇ ਸਿੱਧਾ ਆਪਾਂ।
ਪੀਓਪੀ ਪਲੱਸ।
ਇਹ 'ਚ ਪੀਓਪੀ ਪੁੱਟੀ ਦੋਨੋਂ ਮਿਕਸ ਕੀਤੀ ਹੋਈ ਹੈ।
ਹਾਂ ਜੀ, ਹਾਂ ਜੀ।
ਠੀਕ ਹੈ,
ਚੱਲ ਜਿਹੜਾ ਜੀ ਉਹ ਸਿੱਧੇ ਹੀ।
ਠੀਕ ਹੈ। ਇਹਨੂੰ ਕਿੰਨੀ ਦੇਰ ਵੇਟ ਕਰਾਂਗੇ? 10-15 ਮਿੰਟ ਐਨੇ ਸੁੱਕ ਜੂਗਾ ਨਾ।
ਹਾਂ ਜੀ। ਹਾਂ ਜੀ।
ਤੇ ਇਹ ਆਪਾਂ ਕਰਾਉਣ ਲੱਗੇ ਸੀਗੇ। ਜੇ ਕੰਮ ਲੋਟ ਆ ਗਿਆ ਤਾਂ ਪਲਸਤਰ ਦਾ ਸਿੱਧਾ ਸਿੱਧਾ ਖਰਚਾ ਬਚ ਜੂਗਾ, ਤਾਂ ਇਹ ਬਲੌਕ ਦਾ ਫਾਇਦਾ ਹੈ। ਕਿਉਂ ਲਵਾਈ ਦਾ
ਹਾਂ ਜੀ। ਹਾਂ ਜੀ, ਹਾਂ,
ਤਾਂ ਫਾਇਦਾ ਹੈ। ਜੇ ਇਹਨੂੰ ਫੇਰ ਪਲਸਤਰ ਕਰਨਾ ਪੈ ਗਿਆ ਫੇਰ ਕੋਈ ਫਾਇਦਾ ਨਹੀਂ ਇਹਦਾ, ਫਿਰ ਤਾਂ ਮਹਿੰਗਾ ਹੀ ਪੈਂਦਾ ਸੌਦਾ।
ਫੇਰ ਕੋਈ ਫਾਇਦਾ ਨਹੀਂ।
ਬਾਕੀ ਕੀ ਕਹਿੰਦੇ ਹੁੰਦੇ ਨੇ ਉਹਨੂੰ, 8 ਰੁਪਏ ਊਂ ਮਹਿੰਗਾ ਪੈ ਗਿਆ ਹੈਂ। ਅਤੇ ਬਾਕੀ ਕਹਿੰਦੇ ਠੰਡਾ ਗਰਮ ਉਹ ਬਾਅਦ 'ਚ ਦੇਖਾਂਗੇ, ਜਦੋਂ ਵਰਤਾਂਗੇ ਫਿਰ ਪਤਾ ਲੱਗੂਗਾ। ਲਓ ਜੀ, ਆਹ ਦੂਜਾ ਕੋਟ ਆਪਾਂ ਫੇਰਨ ਲੱਗੇ ਹਾਂ ਅਤੇ ਹੁਣ ਲੱਗ ਰਿਹਾ ਵੀ ਕੁਛ ਮਾੜੀ ਮਾੜੀ ਸਫਾਈ ਆਊਗੀ। ਇਹ ਸਿਰਫ ਆਪਾਂ ਚੈੱਕ ਕਰਨ ਵਾਸਤੇ ਅੱਜ ਆਪਾਂ ਇੰਨਾ ਕੁ ਏਰੀਆ ਜਿਹੜਾ ਆ, ਇੰਨਾ ਕੁ ਏਰੀਆ ਆਪਾਂ ਟਰਾਈ ਕਰਾਂਗੇ ਵੀ ਇੰਨੇ ਏਰੀਆ 'ਚ ਆਪਾਂ ਨੂੰ ਪਤਾ ਲੱਗ ਜੂਗਾ ਵੀ ਆਪਾਂ ਨੂੰ ਪਲਸਤਰ ਕਰਾਉਣ ਦੀ ਲੋੜ ਹੈ ਜਾਂ ਨਹੀਂ ਹੈਗੀ। ਵੈਸੇ ਮੈਨੂੰ ਲੱਗਦਾ ਸਰ ਜੂਗਾ, ਕਿਉਂ ਬਈ?
ਹਾਂ ਜੀ, ਨਾ ਹੋ ਜੂ ਜੀ।
ਹੈਂ?
ਸਰ ਜਾਣਾ ਜੀ।
ਹਾਂ, ਨਾ ਦੇ ਥੋੜ੍ਹਾ ਜਿਹਾ ਇੱਥੇ ਮੋਟਾ ਲੱਗ ਗਿਆ ਤੇ ਇੰਨੇ 'ਚ ਹੀ ਇਹਦਾ ਸਾਰਾ ਬਰਾਬਰ ਆ ਗਿਆ। ਦੇਖੋ ਕੰਮ, ਉਹ ਤੋੜਨਾ ਪੈਣਾ, ਉਹ ਤੋੜਨਾ ਪੈਣਾ ਜਿਹੜਾ ਮਾੜਾ ਜਿਹਾ ਦਿਖੀ ਜਾਂਦਾ ਬਾਹਰ ਨੂੰ ਆਇਆ ਹੋਇਆ।
ਹਾਂ ਜੀ, ਹਾਂ, ਉਹ ਘੱਟ ਲਾਂਗੇ।
ਮੈਂ ਕਹਿੰਦਾ ਇੱਕ ਵਾਰ ਗ੍ਰਾਈਂਡਰ ਦਾ ਮਾੜਾ ਜਿਹਾ ਫੇਰਨਾ ਹੀ ਪਊਗਾ ਇਹ।
ਕੋਈ ਨਹੀਂ, ਉਹ ਕਰਦਾ ਹੀ ਆਪਾਂ।
ਹਾਂ, ਕਿਹੜਾ ਅੱਜ ਆਪਾਂ ਨੇ ਦੇਖ ਲਿਆ, ਪਰ ਐਂ ਆ ਵੀ ਸਫਾਈ ਆ ਗਈ।
ਹਾਂ,
ਦੂਜੇ ਕੋਟ 'ਚ ਪਤਾ ਲੱਗ ਗਿਆ ਸਫਾਈ ਆ ਗਈ।
ਹਲੇ ਕੁਛ ਗਿੱਲਾ ਵੀ ਹੈ ਜੀ। ਜਦੋਂ ਆਪਾਂ ਐਂ ਵੀ ਟਾਈਮ ਮਿਲ ਗਿਆ ਜੀ, ਸਾਰੀ ਕੰਧ ਤੇ ਸਿੰਗਲ ਲੱਗ ਗਈ, ਦੁਬਾਰਾ ਆਪਾਂ ਡਬਲ ਸੁੱਕੀ ਤੋਂ ਲਾਉਣਾ ਜੀ, ਫਿਰ ਸਾਰਾ ਕੰਪਲੀਟ ਹੋ ਜੂਗੀ ਜੀ।
ਹਾਂ, ਹੂੰ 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 ਲਾ ਦੇ ਥੋੜ੍ਹਾ ਪਲਾਨ ਕਰਦੇ ਪੂਰਾ ਬੜਾ।
ਕੋਈ ਨਹੀਂ, ਇਹਨੂੰ ਮਾੜਾ ਜਿਹਾ ਪੂਰਾ ਰੱਖ ਲੈਂਦੇ, ਗਿੱਲਾ ਦੀ ਹਲੇ ਫਿਰ ਜੋੜਾਂ ਚੋਂ ਖਿੱਚੀ ਜਾ ਰਹੀ ਹੈ ਜੀ, ਪਲੇਨ ਤਾਂ ਹੋ ਜੂ ਜੀ।
ਹੂੰ ਹੂੰ ਬਿਲਕੁਲ ਐਕੂਰੇਸੀ ਆ ਜਾਣੀ ਹੈ ਇਹਦੀ, ਦੇਖੋ ਦੂਰੋਂ ਪਤਾ ਲੱਗੂਗਾ। ਵੈਸੇ ਤਾਂ ਫਰਕ ਪੈ ਗਿਆ, ਪਹਿਲੇ ਸੱਟੇ ਤਾਂ ਲੱਗ ਰਿਹਾ ਸੀ ਵੀ ਵਿੱਚ ਡੱਬ ਜਿਹੇ ਦਿਖਦੇ ਨੇ, ਡੱਬ ਜਿਹੇ ਦਿਖਣੇ ਬੰਦ ਹੋ ਗਏ ਹੁਣ। ਜਿਹੜੇ ਬਲੌਕ ਦਾ ਸਾਈਜ਼ ਹੈ ਉਹ ਹੁਣ ਨਹੀਂ ਦਿਖਦਾ, ਪੈ ਜੂਗਾ ਫਰਕ ਇਹ। ਲਓ ਵੀ ਆ ਲੱਗਣ ਲੱਗੀ ਤੀਜੀ ਕੋਟਿੰਗ, ਇਹ ਤੀਜਾ ਕੋਟ ਹੈ ਇਹ।
ਤੀਜੀ ਕੋਟਿੰਗ ਹਾਂ ਵਧੀਆ ਬਣ ਗਿਆ।
ਤੀਜੇ ਕੋਟ ਦੇ ਵਿੱਚ ਹੁਣ ਸਫਾਈ
ਕਿੰਨੇ ਲੱਗਣੇ ਨੇ ਗਗਨ ਵੀਰੇ?
ਤਿੰਨ।
ਤਿੰਨ? ਤਿੰਨ ਚ ਪੂਰਾ ਆਜੂ, ਪ੍ਰੋਪਰ ਹੋ ਜੂ?
ਢਾਈ ਵਾਂਗੂ ਹੀ ਹੋ ਜੂ ਜੀ।
ਹੈ
ਢਾਈ ਵਾਂਗੂ ਹੀ ਹੈ ਇਹ ਇੱਕ ਤਰ੍ਹਾਂ ਦਾ।
ਇੱਕ ਜੋੜ ਤੇ ਲੱਗੂਗਾ ਜੀ, ਦੋ ਸਾਰੇ ਤੇ ਲੱਗ ਜਾਣਗੇ।
ਸਾਨੂੰ ਕੋਈ ਸਲਾਹ ਦੇ ਗਿਆ ਕਿ ਉਹ ਫਿਨਿਸ਼ਿੰਗ ਨਹੀਂ ਆਉਣੀ ਹੈਗੀ।
ਆਪਾਂ ਇਕੱਠੇ ਕਰਕੇ।
ਤੁਹਾਡੇ ਸਾਹਮਣੇ ਜੀ, ਤੁਹਾਡੇ ਸਾਹਮਣੇ ਹੀ ਹੁਣ ਤੁਹਾਡੇ ਮੂੰਹ।
ਤੁਸੀਂ ਦੱਸ ਹੈਂ? ਚਲ ਸਾਡੇ ਤਾਂ ਸਾਹਮਣੇ ਕੋਈ ਤੁਸੀਂ ਵੀ ਆਪਣਾ ਦਿਓ ਨਾ ਰਿਵਿਊ ਕਿ ਕਿਵੇਂ ਤੁਸੀਂ ਸਹੀ ਚੀਜ਼ ਹੈ।
ਨਹੀਂ, ਆ ਜੂਗਾ ਜੀ।
ਆ ਜੂਗਾ।
ਨਹੀਂ, ਸਹੀ ਹੋਊਗਾ ਜੀ।
ਸਹੀ ਰਹੂਗਾ।
ਹਾਂ ਜੀ।
ਚੌਥੀ ਦੀ ਲੋੜ ਆ?
ਨਹੀਂ ਨਾ, ਇਹ ਤਾਂ ਹੁਣ ਆਪਣੀ ਜਗ੍ਹਾ ਘੱਟ ਕਰਕੇ ਹੋ ਰਿਹਾ ਨਾ ਜੀ, ਕੁਛ ਹਲੇ ਉਹ ਨਹੀਂ ਹੋ ਰਿਹਾ ਥੱਲੋਂ, ਉਵੇਂ ਜੇ ਤਿਆਰ ਨਹੀਂ ਹੋਇਆ।
ਨਹੀਂ। ਅੱਛਾ, ਹਾਂ, ਇਹ ਫਾਈਨਲ ਹੈ।
ਲਓ ਜੀ, ਸਾਡੇ ਘਰਦਿਆਂ ਨੇ ਓਕੇ ਕਰਤੀ ਤਾਂ ਸਮਝ ਲਓ ਓਕੇ ਆ।
ਘਰਦਿਆਂ ਨੇ ਨਹੀਂ, ਗੱਗੀ ਵੀ ਓਕੇ ਕਰੂਗਾ ਫੇਰ, ਘਰਦਿਆਂ ਦੇ ਨਹੀਂ। ਨਹੀਂ, ਵੈਸੇ ਤਾਂ ਉਹ ਤਾਂ ਕੱਲ ਸਾਨੂੰ ਡਰਾ ਗਏ ਹਨ, ਕਹਿੰਦੇ ਨਹੀਂ ਉਹ ਗੱਲ ਕੋਈ ਬਣਨੀ ਨਹੀਂ ਹੈ,
ਹਾਂ, ਉਹ ਕਹਿੰਦੇ ਉਹ ਗੱਲ ਨਹੀਂ ਬਣਨੀ, ਕਹਿੰਦਾ ਚਾਹੇ ਜੋ ਤੁਸੀਂ ਜੋ ਮਰਜ਼ੀ ਕਰ ਲਿਓ, ਕਹਿੰਦਾ ਇਹ ਗੱਲ ਬਣਨੀ ਨਹੀਂ ਹੈਗੀ।
ਜੋ ਮਰਜ਼ੀ ਕਰ ਲਓ ਕਹਿੰਦੇ। ਫਿਰ ਇਹਦੇ ਉੱਤੇ ਆਪਾਂ ਪ੍ਰਾਈਮਰ ਫੇਰਾਂਗੇ ਹਨਾ, ਫਿਰ ਰੰਗ ਕਰ ਸਕਦੇ ਹਾਂ ਹਨਾ।
ਹਾਂ ਜੀ, ਸਭ ਕੁਛ ਹੋ ਜੂ ਫਿਰ ਤਾਂ ਉਹ
ਆਪਣਾ ਇਹਦੇ ਵਿੱਚ ਜੇ ਹੁਣ ਮੀਂਹ ਆਉਂਦਾ ਤਾਂ ਇਹਦੇ ਵਿੱਚ ਜੇ ਸਲਾਬ ਜੀ ਆਊਗੀ, ਕੇਰਾ ਤਾਂ ਗਿੱਲਾ ਹੋਊਗਾ ਇਹ, ਇਹਦਾ ਕੋਈ ਚੱਕਰ ਨਹੀਂ ਨਾ।
ਫਿਰ ਐਂ ਕੋਈ ਚੱਕਰ ਨਹੀਂ, ਬਾਹਲੇ ਟਾਈਮ ਨਾ ਹੋ ਰਹੇ ਜੀ।
ਜਿਵੇਂ ਸਲਾਬੇ ਜਿਹੀ ਹੋਈ ਪਈ ਨੇ ਇੱਟਾਂ।
ਇਹ ਤਾਂ ਤੁਹਾਡੇ ਤੋਂ ਪਾਣੀ ਚ ਹੋਇਆ ਨਾ ਸਾਰਾ, ਤਾਂ ਹੀ ਹੁਣ ਇੱਧਰ ਉਹ ਨਹੀਂ ਸਲਾਬੀਆਂ ਹੋਈਆਂ।
ਕਿਹੜਾ ਕੋਈ ਗਰੰਟਰ ਫੇਰ ਕੇ ਹੀ ਮਾਰੇ ਵੈਸੇ ਮੈਂ ਕਹਿੰਦਾ ਨਾ, ਜਿੱਥੇ ਜਿੱਥੇ ਅੱਜ ਮੈਂ ਉੱਚਾ ਨੀਚਾ ਆਇਆ ਇਹ ਦੇਖ ਲਿਓ।
ਬਸ ਕੋਈ ਨਹੀਂ, ਉਹ ਕਰ ਦਾਂਗੇ ਫਿਰ।
ਹਾਂ, ਉਹ ਵੈਸੇ ਸਫਾਈ ਆ ਹੀ ਜਾਣੀ ਹੈ।
ਹਾਂ ਜੀ, ਹਾਂ, ਆ ਜਾਓ ਜੀ।
ਹਾਂ, ਸਫਾਈ ਸਿੱਧੀ ਆ ਜਾਊ।
ਨਹੀਂ, ਸਹੀ ਹੈ ਹਨਾ।
ਲਓ ਜੀ, ਆਹ ਇੱਟਾਂ ਜਿਹੜੀ ਬਲੋਕਸ ਨੇ ਇੱਥੇ ਕਾਮਯਾਬ ਨੇ, ਇੱਥੇ ਇਹਨਾਂ ਦੀ ਸਫਾਈ ਹੈਗੀ ਆ ਬਈ। ਅਗਰ ਤੁਸੀਂ ਜੇ ਕਹਿੰਦੇ ਹੋ ਵੀ ਅਸੀਂ ਪਲਸਤਰ ਨਹੀਂ ਕਰਾਉਣਾ, ਤਾਂ ਅੱਜ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਭਾਈ ਨਹੀਂ ਕਰਾਉਂਗੇ ਤਾਂ ਵੀ ਚੱਲ ਜੂਗਾ, ਸਿੱਧਾ ਪੁੱਟੀ ਕਰਾਓ, ਤੁਹਾਡਾ ਪਲਸਤਰ ਦਾ ਖਰਚਾ ਬਚੂਗਾ ਸਿੱਧਮ ਸਿੱਧਾ। ਇਹਦੇ ਵਿੱਚ ਪੁੱਟੀ ਤੇ ਪੀਓਪੀ ਦੋਨੇ ਮਿਕਸ ਕੀਤੀ ਹੋਈਆਂ ਨੇ। ਆਹ ਚੀਜ਼ ਹੈ, ਦੇਖੋ ਸਫਾਈ ਦੇਖੋ, ਨਾਲ ਦੀ ਨਾਲ ਸਫਾਈ ਹੋਈ ਜਾ ਰਹੀ ਹੈ। ਇਹ ਤਾਂ ਅਸੀਂ ਸੱਦੇ ਨੇ, ਇੰਨਾ ਕੁ ਜਿਹੜਾ ਪੀਸ ਅਸੀਂ ਕਰਾ ਕੇ ਦੇਖ ਰਹੇ ਹਾਂ ਵੀ ਸਾਨੂੰ ਸਫਾਈ ਲੱਗ ਰਹੀ ਹੈ।
ਜਿਵੇਂ ਆ ਗੱਗੀ ਮੇਰੇ ਬਾਹਰ ਤੇ ਆਹ ਜਿਵੇਂ ਇਹ।
ਨਹੀਂ, ਇਹ ਹੋ ਜੂਗਾ ਸੈੱਟ, ਕੁਛ ਆਪਣੀਆਂ ਪੱਤੀਆਂ ਵੀ ਪੁਰਾਣੀਆਂ ਨੇ ਨਾ।
ਅੱਛਾ, ਤੇ ਆਹ ਤਾਂ ਜਿਹੜੀ ਸਲਾਬ ਆਈ ਹੈ ਬਾਹਰੋਂ ਆਈ ਹੈ ਜਾਂ ਪਾਣੀ ਚ ਹੋਇਆ ਸੀ ਤਾਂ ਆਈ ਹੈ?
ਹਾਂ, ਇਹ ਪਾਣੀ ਚੋਇਆ ਚੋਇਆ ਸਭ ਮਿਕਸ ਹੀ ਹੈ ਸਾਰਾ ਕੁਝ ਕੰਮ। ਇਹ ਹੋ ਜਾਊਗਾ ਕਿਰਾ ਇੱਕ ਵਾਰ ਨਾ, ਹੁਣ ਧੁੱਪਾਂ ਧੱਪਾਂ ਲੱਗ ਲੈਣ ਦੇ, ਸਾਰਾ ਸੈੱਟ ਹੋ ਜਾਊਗਾ ਇਹ।
ਉਹ ਠੀਕ ਹੋਇਆ,
ਲਓ ਵੀ ਤੁਹਾਨੂੰ ਸਹੀ ਹੈ ਇਹ, ਹੈਨਾ?
ਸਹੀ ਹੈ। ਆ ਸੁੱਕਾ ਆ।
ਆਹ ਦੇਖ, ਇੱਦਾਂ ਹੱਥ ਲਾਏ ਤੋਂ ਕਿਤੋਂ ਵੀ ਐਂ ਮਹਿਸੂਸ ਨਹੀਂ ਹੁੰਦਾ। ਆ ਲੈ, ਹਾਲੇ ਇਹ 'ਤੇ ਰੇਗਮਾਰ ਫਿਰਨਾ ਹੈ।
ਆਹੋ, ਉਹ ਤਾਂ ਫਿਰ ਨਹੀਂ
ਹਾਂ,
ਰੇਗ ਮਾਰ ਵੀ ਦੇਖਦਾ ਜੀ,
ਹਨਾ।
ਤੇ ਰੇਗਮਾਰ ਵੀ ਫਿਰਨਾ ਹੈ।
ਰੇਗ ਮਾਰ ਵੀ ਵੱਜੂਗਾ ਜੀ ਕੁਛ, ਜਦੋਂ ਸੁੱਕੇ ਤੋਂ ਹੋਊਗਾ ਜੀ ਡਬਲ ਕੋਟ ਤਾਂ ਹਰੇਕ ਚੀਜ਼ ਦੀ ਫਿਨਿਸ਼ਿੰਗ ਜ਼ਿਆਦਾ ਹੋਈ ਇਹਦੇ ਨਾਲੋਂ।
ਸਹੀ ਹੈ, ਸਹੀ। ਦੇਖ ਵੀਰੇ, ਉਧਰੋਂ ਤਾਂ ਅਸੀਂ ਪਲਸਤਰ ਕਰਾਉਣਾ ਬਾਹਰੋਂ, ਜਦੋਂ ਝੋਨਾ ਵੱਢਿਆ ਗਿਆ ਨਾ ਉਹਨਾਂ ਦਾ, ਅਸੀਂ ਪਲਸਤਰ ਕਰਾਉਣਾ, ਆਪਣੀ ਅੰਦਰ ਅੰਦਰ ਛੱਡ ਦਾਂਗੇ ਅਸੀਂ, ਫਿਰ ਤਾਂ ਕੋਈ ਚੱਕਰ ਨਹੀਂ ਨਾ, ਕੋਈ ਪ੍ਰੋਬਲਮ ਨਹੀਂ ਨਾ ਹੁੰਦੀ
ਠੀਕ ਹੈ ਜੀ। ਹਾਂ ਜੀ, ਹਾਂ, ਐਂ ਤਾਂ ਕੋਈ
ਹਾਂ,
ਹਨਾ। ਉਹ ਕੱਲ ਸਾਨੂੰ ਕਹਿ ਗਏ, ਕਹਿੰਦੇ ਇਹ ਤਾਂ ਕਾਮਯਾਬ ਹੀ ਨਹੀਂ ਹੈਗੀਆਂ, ਮੇਰੇ ਦਿਮਾਗ ਤੇ ਇੰਨੀ ਕਹਿੰਦੇ ਐਡਾ ਐਡਾ ਪਲਸਤਰ ਹੋਊਗਾ ਇਹਦੇ ਤੇ, ਇੰਨਾ ਇੰਨਾ ਪਲਸਤਰ ਚੜੂਗਾ ਤਾਂ ਜਾ ਕੇ ਸੈੱਟ ਆਊਗੀ।
ਕੋਈ ਕਹਿੰਦਾ ਇਹ 'ਚ ਬਹੁਤ ਮੋਟਾ ਪਲਸਤਰ ਕਰਨਾ ਪੈਂਦਾ ਹੈ ਤੇ ਕਦੀ ਕੁਛ ਕਹਿੰਦਾ। ਹਾਂ,
ਅਸੀਂ ਤਾਂ ਆਖਿਆ ਕਿ ਲੈ ਉਧਰੋਂ ਅਸੀਂ ਇੱਧਰ ਵੀ ਖਰਚਾ ਕਰਤਾ ਸਾਡਾ, ਤੇ ਫਿਰ ਡਬਲ ਖਰਚਾ ਹੋ ਜਾਣਾ ਹਨਾ।
ਵੀ ਪਲਾਸਟਰ ਦਾ ਵੀ ਹੋ
ਨਹੀਂ ਵੈਸੇ ਉਹ ਦਿਓਲ ਸਾਹਿਬ ਨੇ ਸਾਨੂੰ ਕਿਹਾ ਸੀਗਾ, ਕਹਿੰਦਾ ਵੀ ਤੁਸੀਂ ਸਿੱਧਮ ਸਿੱਧਾ ਇਹ 'ਤੇ ਪੁੱਟੀ ਕਰ ਦਿਓ, ਕਹਿੰਦਾ ਆਪਣਾ।
ਨਹੀਂ, ਸਹੀ ਹੈ। ਮੈਂ ਬੁਲਾ ਕੇ ਲਿਆਉਂਦੀ ਅਮਨ ਨੂੰ, ਵੇਖ ਤਾਂ ਉਹ ਵੀ
ਹਾਂ, ਹਾਂ, ਬੁਲਾ ਲਿਆ।
ਇੱਥੇ
ਤੁਹਾਨੂੰ ਦਿਖਾ ਰਹੇ ਬਾਕੀ ਸੀ ਪੂਰਾ ਉਹ ਕਰ ਦਾਂਗੇ।
ਨਹੀਂ ਵੀ ਮਤਲਬ ਕਿ ਸਾਫ ਜਿੱਦਾਂ ਆਪਣਾ ਨਾਰਮਲ ਘਰ ਬਸ ਪੁੱਟੀਆਂ ਉਦਾਂ ਹੋ ਜੂਗੀ।
ਹਾਂ ਜੀ, ਹਾਂ, ਨਾ
ਬਸ ਬਸ ਫਿਰ ਠੀਕ ਹੈ।
ਠੀਕ।
ਹਾਂ, ਕੋਈ ਆਦਾ ਨਹੀਂ ਕਿੱਥੇ ਉਹ ਖੁਰਦਰਾ ਪਾਣੇ ਕਿੱਥੇ ਸਹੀ ਇਹ।
ਇੱਥੇ ਤੇ ਪ੍ਰਾਈਮਰ ਵੀ ਫਿਰ ਨਾ ਰਗੜਾਈ ਹੋ ਕੇ ਫਿਰ ਕਰਨਗੇ ਹਨਾ, ਸਹੀ ਹੈ ਨਾ?
ਹਾਂ, ਬਿਲਕੁਲ ਬਿਲਕੁਲ, ਬਾਕੀ ਕੋਈ ਨਾ।
ਤੀਸਰਾ ਕੋਟ ਹੈ।
ਹਾਂ,
ਠੀਕ ਹੈ।
ਸਹੀ ਹੈ ਨਾ?
ਦੋਏ ਮੰਨ ਕੇ ਚੱਲੋ ਜੀ, ਜੋੜਾਂ ਤੇ ਜੋੜਾਂ।
ਹਾਂ।